ਟੋਟੇ ਪੈਂਦੇ ਆ ਬਈ, ਵੇਖੋ ਮੋਟਰਾਂ ਦੇ ਪਾਣੀ ਡੂੰਘੇ ਹੋਈ ਜਾਂਦੇ ਆ ਤੇ ਟੋਟੇ ਜ਼ਿਮੀਂਦਾਰ ਸਿੱਟੀ ਆਉਂਦੇ ਆ। ਵੇਖੋ ਵੇਖੋ ਬਈ, ਆ ਗਿਆ ਮਿਸਤਰੀ ਤੇ ਥੋੜੀ ਗੱਲਬਾਤ ਵੀ ਕਰਾਵਾਂਗੇ ਮਿਸਤਰੀ ਨਾਲ ਵੀ। ਤੇ ਮੱਛੀ ਮੋਟਰ ਆ, ਟੋਟਾ ਫੇਰ ਪਾਉਣ ਲੱਗਿਆ। ਪਿਛਲੇ ਸਾਲ ਵੀ ਪਾਇਆ ਸੀਗਾ ਤੇ ਇਸ ਸਾਲ ਫੇਰ। ਪਾਣੀ ਡੂੰਘੇ ਹੋਈ ਜਾਂਦੇ ਆ, ਦਾ ਕਾਰਨ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਉਹ ਵੈਸੇ ਸਾਰਿਆਂ ਨੂੰ ਪਤਾ ਹੀ ਹੈ ਵੀ ਪਾਣੀ ਕਿੱਥੇ ਜਾਈ ਜਾਂਦੇ ਆ। ਲੱਗ ਗਏ ਬਈ ਟੋਟਾ ਪਾਉਣ, ਖੋਲ੍ਹ ਲਈ ਮੋਟਰ, ਖੋਲੀ ਜਾਂਦੇ ਆ ਤੇ ਟੋਟਾ ਪਾਈ ਜਾਂਦੇ ਆ। ਹਰੇਕ ਸਾਲ ਹੀ ਇੱਕ ਜ਼ਿਮੀਂਦਾਰ ਦੇ ਹਰੇਕ ਸਾਲ ਪੈਂਦਾ ਹੀ ਆ। ਤੁਸੀਂ ਕਮੈਂਟਾਂ 'ਚ ਦੱਸਿਓ ਜ਼ਰੂਰ ਵੀ ਸਾਰੇ ਜ਼ਿਮੀਂਦਾਰ ਹੀ ਹਰੇਕ ਵਾਰੀ ਪਾਉਂਦੇ ਹੀ ਪਾਉਂਦੇ ਆ, ਹਨਾ। ਇੱਕ ਟੋਟਾ ਹਰੇਕ ਦਸ ਫੁੱਟ ਦੀ ਪੈਪ ਹੁੰਦੀ ਆ, ਯਾਨੀ ਕਿ ਪਾਣੀ ਆਪਾਂ ਡੂੰਘੇ ਹੋਈ ਜਾਂਦੇ ਆ। ਤੇ ਆਪਾਂ ਮਿਸਤਰੀ ਨਾਲ ਵੀ ਕਰਾਏ ਗੱਲਬਾਤ ਤੇ ਕਾਰਨ ਇਹਦਾ ਜ਼ਰੂਰ ਕਮੈਂਟਾਂ 'ਚ ਦੱਸਿਓ। ਤੁਹਾਨੂੰ ਪਤਾ ਹੀ ਹੈ ਬਈ ਪਾਣੀ ਆਪਾਂ ਕਿਉਂ ਡੂੰਘੇ ਹੁੰਦੇ ਆ, ਪਰ ਤੁਸੀਂ ਫਿਰ ਵੀ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਵੀ ਕੀ ਹੱਲ ਆ ਕੀ ਨਹੀਂ, ਹਨਾ। ਤੇ ਟੋਟੇ ਨਾਲੇ ਦੱਸਿਓ ਵੀ ਹਰੇਕ ਜ਼ਿਮੀਂਦਾਰ ਪਾਉਂਦਾ ਨਾ, ਕਿਹਨੇ ਕਿਹਨੇ ਪਾਏ ਆ ਇਸ ਵਾਰ ਟੋਟੇ, ਉਹ ਵੀ ਕਮੈਂਟ ਜ਼ਰੂਰ ਕਰਿਓ। ਲਓ ਵੀ ਹੋ ਗਈ ਸ਼ੁਰੂਆਤ, ਤਾਂ ਵਾਲੀ ਪਾਈਪ ਲਾ ਕੇ ਰੱਖਤੀ ਹੈ ਤੇ ਹੁਣ ਪਾਉਣਗੇ ਟੋਟਾ ਤੇ ਤੁਹਾਨੂੰ ਦਿਖਾਉਣੇ ਆ ਸਾਰਾ ਕੁਝ ਤੇ ਨਾਲੇ ਗੱਲਬਾਤ ਕਰਾਵਾਂਗੇ ਮਿਸਤਰੀ ਨਾਲ। ਤੇ ਵੇਖੋ ਬਈ, ਪਾਲੀ ਰੱਸੀ ਦੀ ਗੰਢ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਕਿਵੇਂ ਬਿਨਾਂ ਕੜਵੰਜੀ ਤੋਂ ਵੇਖੋ ਟੋਟੇ ਪੈਂਦੇ ਆ। ਪਾ ਲਿਆ ਨਾਗਵਾਲ, ਵੇਖੋ।
ਸਹੀ ਕਰਨਾ ਹੈ।
ਉਹ ਥੱਲੇ ਹੀ ਕਰਨਾ ਪਊ ਇੱਕ ਵਾਰੀ ਨਾ ਤਾਂ ਫਿਰ ਪੂਰੀ ਜੱਟ ਕੰਮ।
ਜੁੜੇ ਰਹੋ ਨਾਲ ਬਈ। ਵੇਖੋ ਹੁਣ ਦੇਸੀ ਤਰੀਕੇ ਨਾਲ ਚੱਕਣਗੇ ਤਾਂ ਤੇ
ਚਲ ਆ ਕਰਾਂ ਤੂੰ।
ਲੋ ਵੀ ਲਾਗੇ ਖਿੱਚਣਾ, ਤੁਹਾਨੂੰ ਦਿਖਾਉਣੇ ਆ ਕਿਵੇਂ ਟੋਟੇ ਪੈਂਦੇ ਹੁੰਦੇ ਹਰੇਕ ਵਾਰੀ। ਚੱਕ ਵੀ ਉਹ ਗਾਸ ਤੇ।
ਇੱਧਰ ਆ ਤੂੰ ਓਏ।
ਲੋ ਵੀ ਕਾਸ ਲਈ ਆ ਮੋਟਰ ਤਾਂ ਉਹਨੂੰ ਤੇ ਲਾਗੇ ਖਿੱਚਣਾ ਪਾਈਪਾਂ ਤੇ
ਪਤਾ ਇੱਕ ਬੰਦਾ ਹੋਰ।
ਵੇਖਿਓ ਤੁਸੀਂ ਕਿਵੇਂ ਜੁੜਦੇ ਆ ਟੋਟੇ। ਤੇ ਮਿਸਤਰੀ ਸਾਹਿਬ, ਕਿਵੇਂ ਹੋ?
ਹਾਂਜੀ। ਠੀਕ ਆ ਜੀ।
ਤੇ ਕਿਵੇਂ ਟੋਟੇ ਫਿਰ ਨਿੱਤ ਹੀ ਪੈਂਦੇ ਜ਼ਿਮੀਂਦਾਰਾਂ ਦੇ ਕਿ?
ਨਿੱਤ ਹੀ ਪੈਂਦੇ ਜੀ, ਨਿੱਤ ਹੀ ਪੈਂਦੇ ਆ।
ਕਿੰਨੇ ਕਿੰਨੇ ਦਿਨ ਦੇ ਵਿੱਚ ਟੋਟੇ ਪਾ ਦਿੰਦੇ?
ਦਿਨ ਦੇ ਪੰਜ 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 ਛੇ ਛੇ ਪੈ ਜਾਂਦੇ ਆ।
ਇੰਨੇ ਕੀ ਕਾਰਨ ਮੰਨਦੇ ਨਾ ਡੂੰਘਾ ਪਾਣੀ ਹੋਈ ਜਾਂਦਾ ਯਾਰ ਇਹ?
ਹਾਂਜੀ, ਮਿੱਟੀ ਤਾਂ ਥੱਲੇ ਤਰਿਆ ਜਾਂਦਾ ਜੀ, ਮੀਂਹ ਪੈਂਦੇ ਨਹੀਂ।
ਇੱਕ ਇੱਕ ਟੋਟਾ ਹੀ ਪਾਉਣੇ ਕਿ ਦੋ ਦੋ ਵੀ ਪਾਈ ਜਾਂਦੇ?
ਇੱਕ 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 ਜੀ।
ਹਰੇਕ ਸਾਲ ਹੀ ਹੁੰਦਾ ਇਹ ਕਿ ਸਾਲ ਦੇ ਸਾਲ ਦੇ ਸਾਲ ਹੈ?
ਹਰੇਕ ਸਾਲ, ਹਰੇਕ ਸਾਲ, ਸਾਲ ਦੇ।
ਵੀ ਯਾਨੀ ਕਿ ਦਸ ਫੁੱਟ ਹਰੇਕ ਸਾਲ ਪਾਣੀ ਥੱਲੇ ਹੋ ਜਾਂਦਾ।
ਹਾਂਜੀ, ਦਸ ਫੁੱਟ, ਕਈ ਵਾਰ ਜ਼ਿਆਦਾ ਵੀ ਹੋ ਜਾਂਦਾ।
ਅੱਛਾ ਯਾਰ, ਵੀ ਦੋ ਦੋ ਟੋਟੇ ਵੀ ਪਾਉਣੇ ਪੈ ਜਾਂਦੇ ਆ?
ਦੋ ਵੀ ਪੈਣੇ ਪੈ ਜਾਂਦੇ।
ਵੀ ਇੱਕ ਤਾਂ ਯਾਨੀ ਕਿ ਹਰੇਕ ਹੀ ਪਾਉਂਦਾ।
ਹਰੇਕ ਹੀ।
ਠੀਕ ਹੈ, ਵੇਖੋ ਬਈ।
ਕਈ ਘਰਾਂ ਦੇ ਬੋਰ ਵੀ ਖਰਾਬ ਹੋ ਚੁੱਕੇ ਆ।
ਹਾਂ, ਵੇਖੋ ਬਈ, ਮਿਸਤਰੀ ਨੇ ਵੀ ਦੱਸਿਆ, ਕਹਿੰਦਾ ਵੀ ਪੰਜ ਛੇ ਟੋਟੇ ਡੇਲੀ ਦੇ ਇਹ ਇਹ ਇੱਕ ਮਿਸਤਰੀ ਪਾਉਂਦਾ ਹੈਗਾ। ਤੇ ਤੁਸੀਂ ਵੇਖੋ ਵੀ ਸਾਰੇ ਪਿੰਡਾਂ ਦੇ ਵਿੱਚ ਕਿੰਨੀਆਂ ਮੋਟਰਾਂ ਆਪਣੇ ਹਨਾ, ਤੇ ਕਿੰਨੇ ਪਾਣੀ ਥੱਲੇ ਹੋਈ ਜਾਂਦੇ ਆ। ਕਾਰਨ ਹੈ ਝੋਨਾ, ਇਹਦਾ ਕੋਈ ਬਦਲਾਅ ਹੈ ਨਹੀਂਗਾ, ਜ਼ਿਮੀਂਦਾਰ ਕਰਨ ਵੀ ਕੀ।
ਤੇ ਪਾਣੀ ਆਪਾਂ ਬਈ ਥੱਲੋਂ ਖਿੱਚੀ ਤੁਰੇ ਆਉਣੇ ਆ। ਮਾੜਾ ਜਿਹਾ ਤੁਸੀਂ ਤੁਹਾਨੂੰ ਪਤਾ ਹੀ ਆ ਪਾਣੀ ਕਿੰਨਾ ਕੁ ਰਹਿ ਗਿਆ, ਕਿੰਨਾ ਕੁ ਨਹੀਂ। ਤੇ ਮਾੜਾ ਜਿਹਾ ਸੋਚ ਕੇ ਚੱਲੋ, ਪਾਣੀ ਆਪਣੇ ਕੋਲ ਦਸ ਪੰਦਰਾਂ ਸਾਲਾਂ ਦਾ ਹੈਗਾ। ਤੇ ਤੁਹਾਨੂੰ ਪਤਾ ਹੀ ਹੈ ਬਈ ਸਾਰੇ ਕਰਲਾਈ ਜਾਂਦੇ ਆ ਪਾਣੀਆਂ ਦੇ ਮੁੱਦੇ ਤੇ ਨਾ, ਪਾਣੀ ਘੱਟ ਵਰਤੋ, ਘੱਟ ਵਰਤੋ, ਝੋਨੇ ਦਾ ਬਦਲਾਅ ਦੇ ਦਿਓ। ਸਰਕਾਰ ਨੂੰ ਵੀ ਬੇਨਤੀ ਹੈ ਵੀ ਇਸ ਹਿਸਾਬ ਨਾਲ ਤਾਂ ਜੇ ਹਰੇਕ ਸਾਲ ਟੋਟੇ ਆਪਾਂ ਪਾਉਣੇ, ਆਪਾਂ ਨੂੰ ਪਤਾ ਹੀ ਹੈ ਜ਼ਿਮੀਂਦਾਰ ਸਾਰੇ ਹਰੇਕ ਸਾਲ ਹੀ ਟੋਟੇ ਪਾਉਂਦੇ ਆ। ਜੇ ਇਸ ਤਰ੍ਹਾਂ ਹੋਈ ਗਿਆ ਕੰਮ ਤਾਂ ਫਿਰ ਆਪਾਂ ਪਾਣੀ ਦਾ ਆਪੇ ਹੀ ਸੂਤ ਦਿਆਂਗੇ ਸਾਰਾ, ਹਨਾ। ਤੇ ਮਾੜਾ ਸੋਚ ਸਮਝ ਕੇ ਯਾਰ ਚੱਲੋ। ਸਰਕਾਰਾਂ ਨੂੰ ਵੀ ਚਾਹੀਦਾ ਵੀ ਝੋਨੇ ਦਾ ਕੋਈ ਸਹੀ ਹੱਲ ਕੀਤਾ ਜਾਵੇ, ਬਦਲਾਅ ਕੋਈ ਦਿੱਤਾ ਜਾਵੇ। ਤੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਤੁਹਾਨੂੰ ਪਤਾ ਹੀ ਹੈ ਬਈ ਕਿਉਂਕਿ ਝੋਨੇ ਤੋਂ ਬਿਨਾਂ ਜ਼ਿਮੀਂਦਾਰਾਂ ਦਾ ਕੋਈ ਹੱਲ ਨਹੀਂ ਹੈਗਾ। ਤੇ ਸਰਕਾਰ ਨੂੰ ਚਾਹੀਦਾ ਕਿ ਝੋਨੇ ਦਾ ਕੋਈ ਹੋਰ ਫਸਲਾਂ ਦੀ ਐਮ ਐਸ ਪੀ ਜਾਂ ਕੁਛ ਵੀ ਹੈ ਨਾ ਵੀ ਹੱਲ ਕੀਤਾ ਜਾਵੇ। ਇਸ ਹਿਸਾਬ ਨਾਲ ਜੇ ਹਰੇਕ ਸਾਲ, ਜਿਵੇਂ ਮਿਸਤਰੀ ਨੇ ਦੱਸਿਆ ਵੀ ਹਰੇਕ ਸਾਲ ਦੇ ਸਾਲ ਆਪਾਂ ਨੂੰ ਪਤਾ ਹੀ ਹੈ ਜ਼ਿਮੀਂਦਾਰਾਂ ਨੂੰ ਸਾਰਿਆਂ ਨੂੰ ਵੀ ਆਪਾਂ ਟੋਟੇ ਪਾਉਣੇ ਆ, ਦਸ ਦਸ ਫੁੱਟ ਥੱਲੇ ਪਾਣੀ ਜਾਈ ਜਾਂਦਾ ਹਰੇਕ ਸਾਲ ਦੀ ਸਾਲ। ਕਈ ਕਈ ਤਾਂ ਜਿਵੇਂ ਦੋ ਦੋ ਟੋਟੇ ਹੀ ਪਾ ਦਿੰਦੇ ਆ, ਵੀ ਇੱਕ ਟੋਟਾ ਤਾਂ ਨੋਰਮਲ ਗੱਲ ਹੀ ਹੈ। ਇੱਕ ਮਿਸਤਰੀ ਡੇਲੀ ਦੀ ਐਵਰੇਜ ਆਪਾਂ ਵੇਖ ਜਿਵੇਂ ਮਿਸਤਰੀ ਦੱਸਦਾ ਵੀ ਪੰਜ ਛੇ ਟੋਟੇ ਡੇਲੀ ਦੇ ਪਾਉਂਦਾ। ਇੱਕ ਪਿੰਡ ਦੇ ਵਿੱਚ ਮੰਨ ਲਾ ਇੱਕ ਮਿਸਤਰੀ ਮਿਸਤਰੀ ਵੱਧ ਵੀ ਹੁੰਦੇ ਆ, ਤੁਸੀਂ ਹਿਸਾਬ ਲਾ ਲਓ ਕਿੰਨਾ ਕਿੰਨੇ ਟੋਟੇ ਹਰੇਕ ਸਾਲ ਧਰਤੀ ਦੇ ਥੱਲੇ ਆਪਾਂ ਬੋਰਾਂ ਦੇ ਕਰੀ ਜਾਂਦੇ ਆ ਤੇ ਪਾਣੀ ਕਿੰਨਾ ਥੱਲੇ ਕਰੀ ਜਾਂਦੇ ਆ। ਇਹਦਾ ਕੀ ਕਾਹਤੋਂ ਜਾਂਦਾ ਕਾਰਨ ਆ ਝੋਨਾ। ਝੋਨੇ ਬਿਨਾਂ ਆਪਾਂ ਕਹਿੰਦੇ ਆ ਵੀ ਵੀ ਝੋਨਾ ਪਾਣੀ ਆਪਾਂ ਬਾਹਲਾ ਖਰਾਬ ਕਰੀ ਜਾਂਦੇ ਝੋਨੇ ਤੇ, ਪਰ ਇਹਦਾ ਹੱਲ ਵੀ ਹੈ ਨਹੀਂ ਕੋਈ, ਜ਼ਿਮੀਂਦਾਰ ਕਰਨ ਵੀ ਕੀ ਝੋਨੇ ਤੋਂ ਬਿਨਾਂ। ਜ਼ਿਆਦਾ ਸਰਕਾਰਾਂ ਨੂੰ ਚਾਹੀਦਾ ਵੀ ਕੋਈ ਪੱਕਾ ਹੱਲ, ਕੋਈ ਹੋਰ ਫਸਲ ਦਾ ਹਨਾ ਬਦਲਾਅ ਆਵੇ, ਐਮ ਐਸ ਪੀ ਦਿੱਤੀ ਜਾਵੇ। ਕਿਉਂਕਿ ਜ਼ਿਮੀਂਦਾਰ ਦਾ ਜਿਹੜਾ ਆਪਣੇ ਹੁਣ ਵੇਖਦੇ ਕਣਕ ਦੇ ਝੋਨੇ ਦੀ ਸਾਰਾ ਘਰ ਪਰਿਵਾਰ ਚੱਲਦਾ ਹਨਾ। ਤੇ ਜੇ ਆਪਾਂ ਕਹਿੰਦੇ ਵੀ ਝੋਨਾ ਲਾਉਣੋਂ ਹਟ ਜਾਓ, ਪਾਣੀ ਮੁੱਕ ਜੂਗਾ, ਫਿਰ ਜ਼ਿਮੀਂਦਾਰ ਦਾ ਨਹੀਂ ਹੱਲ ਹੋਣਾ। ਵੀ ਸਰਕਾਰਾਂ ਨੂੰ ਚਾਹੀਦਾ ਵੀ ਹੋਰ ਫਸਲਾਂ ਦੇ ਉੱਤੇ ਐਮ ਐਸ ਪੀ ਪੱਕੀ ਕੀਤੀ ਜਾਵੇ, ਝੋਨੇ ਦਾ ਕੋਈ ਬਦਲਾਅ ਆਵੇ ਤਾਂ ਪਾਣੀ ਬਚਦਾ। ਨਹੀਂ ਤਾਂ ਇਸ ਹਿਸਾਬ ਨਾਲ ਤਾਂ ਜਿਵੇਂ ਆਪਾਂ ਪਾਣੀ ਟੋਟੇ ਪਾਈ ਜਾਂਦੇ ਹਰੇਕ ਸਾਲ ਦੀ ਸਾਲ, ਤੇ ਆਪਾਂ ਤਾਂ ਆਉਣ ਵਾਲੀਆਂ ਪੀੜ੍ਹੀਆਂ 'ਚ ਪਾਣੀ ਨਹੀਂ ਛੱਡਣਾ ਯਾਰ, ਸਾਰੇ ਖਿੱਚ ਜਾਂਗੇ ਹਨਾ। ਤੇ ਦਸ ਪੰਦਰਾਂ ਸਾਲ ਦਾ ਪਾਣੀ ਰਹਿ ਗਿਆ। ਲਓ ਵੀ ਮੁੰਡਿਓ, ਇੱਕ ਨੌਜਵਾਨ ਹੋਰ ਆ ਗਿਆ, ਤੇ ਕਿਉਂਕਿ ਬੰਦੇ ਵੱਧ ਦੀ ਲੋੜ ਹੁੰਦੀ ਹੈ। ਕਿਵੇਂ ਮੋਟੂ, ਗੋਪੀ, ਤੁਸੀਂ ਬਾਹਰ ਟੋਟਾ ਕਿ ਪਾਉਣਾ ਹਜੇ?
ਠੀਕ ਹੈ ਜੀ, ਵਧੀਆ ਵਧੀਆ। ਪਾਉਣਾ ਯਾਰ ਹਜੇ ਤਾਂ ਬਈ।
ਪਾਉਂਗੇ ਪੱਕਾ?
ਹਾਂ ਹਾਂ, ਪਾਵਾਂਗੇ, ਪਾਣੀ ਘੱਟ ਹੈਗਾ, ਪਾਣੀ ਘਟਿਆ ਪਿਆ ਹੈਗਾ।
ਸਰਦਾ ਨਹੀਂ ਹਨਾ? ਲੈ ਪਾਣੀ ਘਟਿਆ ਪਿਆ ਤੇ ਕਿਉਂ ਫਿਰ ਸੂਤੀ ਤੁਰੇ ਆਉਣੇ ਆ ਫੇਰ।
ਹੂੰ। ਤੋਰੀ ਮਿਹਨਤ ਮਾੜਾ ਜਿਹਾ।
ਇੱਕ ਬੰਦਾ ਹੋਰ ਆ ਗਿਆ। ਲੈ ਲੋ ਵੀ ਮੋਟਰ ਨਿਕਲਦੀ ਤੁਹਾਨੂੰ ਦਿਖਾ ਕੇ, ਟੋਟਾ ਪੈਂਦਾ ਕਿਵੇਂ ਪੈਂਦਾ ਵੇਖੋ।
ਠੀਕ ਹੈ, ਚੱਲ।
ਲੈ ਵੀ ਲਾਈ ਜਾਂਦੇ ਮੁੰਡੇ ਜ਼ੋਰ,
ਤੇ ਬਸ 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 ਛੱਡ ਹੁਣ ਬਸ, ਹੋਰ ਕਰਨਾ
ਕੱਸੀ ਜਾਂਦੇ ਮੋਟਰ।
ਕਿਉਂ?
ਥੱਲੇ ਨਹੀਂ ਕਰਨਾ ਦੱਸ।
ਮੇਰਾ ਥੱਲੇ ਫਿਰ ਥੱਲੇ ਕਰ, ਥੱਲੇ ਹੋ ਗਈ।
ਇਹ ਵੀ ਦੇਖੀਏ ਲੋ ਕਿਹੜਾ ਬਾਹਰ ਨਿਕਲਦੀ ਮੋਟਰ ਕਿਵੇਂ ਕੱਢਦੇ ਆ। ਤੇ ਪਾਵਾਂਗੇ ਟੋਟਾ, ਤੁਹਾਨੂੰ ਦਿਖਾਵਾਂਗੇ। ਵੇਖੋ ਉਹਦੀ ਬਾਹਰ ਨੂੰ ਮੋਟਰ।
ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਕਿਹੜੇ ਕਿਹੜੇ ਟੋਟੇ ਪਾਈ ਜਾਂਦੇ ਆ ਹੋਰ ਤੇ ਕਿਹਨਾਂ ਨੇ ਪਾਉਣੇ ਆ। ਤੇ ਪਾਣੀ ਕਿਹੜਾ ਮੇਰੇ ਸ਼ੇਰੋਂ ਥੱਲੇ ਸਿੱਟੀ ਚੱਲੋ, ਟੋਟੇ ਪਾਈ ਚੱਲੋ ਸਾਲ ਦੀ ਸਾਲ ਟੋਟੇ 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 ਟੋਟੇ। ਉਹ ਆ ਗਿਆ ਚੱਕ, ਇਹਦੇ ਖੋਲ ਕੇ ਟੋਟਾ ਫੇਰ ਪੈ ਜਾਊਗਾ।
ਨਹੀਂ ਲੱਗ ਤਾਂ ਜਾਊਗੀ ਮੁੜ ਨਹੀਂ ਰੈਸ ਖਾਣਾ ਬਈ। ਲਿਆਉਂਦਾ ਤਾਂ ਆਪ ਆਉਂਦਾ ਉਹ।
ਵੇਖੋ ਤੁਸੀਂ ਕਿਹੜਾ ਮਿੱਤਰੋ ਛੱਡੇ ਹੋਣਾ ਗਿਆ ਪਾਣੀ, ਸੂਤ ਦਿਓ ਪੰਜਾਬੀ ਕੋ।
ਇਹਨਾਂ ਨਾ ਆਸਰਾ ਜਿਹਾ ਮਿਲ ਜਾਂਦਾ।
ਵੇਖੋ ਯਾਰ, ਲੈ ਬਈ ਇਹ ਉਹ ਚੱਕ ਲਾ ਤਾਂ ਹੋਰ।
ਹਾਂ
ਲਓ ਵੀ ਵੇਖੋ ਯਾਰ, ਖੋਲ ਕੇ ਤੇ ਟੋਟਾ ਜੜ ਦੇਣਾ, ਫੇਰ ਥੱਲੇ ਜਾਊ ਕੰਮ।
ਲੜਕਾ ਛਾਪੀਆਂ
ਅੱਗੇ ਵੀ ਖੋਲਣਾ ਚਾਹੀਦਾ ਇਹਦੇ
ਯਾਰ ਦੀ ਕੋੜ ਗੁਰਦਾਲ ਤਾਂ ਸਾਨੂੰ
ਅੱਗੇ ਖੋਲਣਾ, ਇੱਥੇ ਜੋੜ ਦੇਂਗੇ ਟੋਟਾ ਅਗਲਾ, ਫੇਰ ਥੱਲੇ ਚੱਕ। ਇਹਦਾ ਬਾਰਾਂ ਤੇਰਾਂ ਟੋਟੇ ਪਹਿਲਾਂ ਤੇ ਅੱਜ ਇੱਕ ਟੋਟਾ ਹੋਰ ਜਾਊ ਥੱਲੇ, ਇੱਕ ਸੌ ਤੀਹ ਚਾਲੀ ਫੁੱਟ ਹੋ ਜਾਊਗਾ। ਜੇ ਤੇਰਾਂ ਹੋਏ ਤਾਂ ਇੱਕ ਸੌ ਤੀਹ ਫੁੱਟ ਹੈ, ਨਾਲ ਪੰਜ ਫੁੱਟ ਮੋਟਰ ਦਾ ਹੋ ਗਿਆ, ਤੁਸੀਂ ਲਾ ਲਓ ਹਿਸਾਬ ਕਿਤਾਬ। ਉਹਨਾਂ ਦਾ ਬਾਰਾਂ ਟੋਟੇ ਆ ਤੇ ਤੇਰਵਾਂ ਪੈਣ ਲੱਗਿਆ ਅੱਜ। ਤੇ ਪੰਜ ਫੁੱਟ ਦੀ ਮੋਟਰ ਲਾ ਲਓ, ਤੇਰਾਂ ਇੱਕ ਸੌ ਤੀਹ ਤੇ ਪੰਜ ਦੀ ਫੁੱਟ ਦੀ ਮੋਟਰ ਚੱਕ ਲਈ, ਉਹ ਖੋਲਤਾ ਤੇ
ਟੋਟਾ ਫੜ ਕੇ ਯਾਰ।
ਇਧਰ ਮੱਕਾਂਗੇ ਹੈਗਾ।
ਲਓ ਵੀ ਚੱਕ ਉਹ ਜੜਤਾ ਮਿੱਤਰੋ ਨਵਾਂ। ਇਹ ਜਾਊਗਾ ਥੱਲੇ ਤੇ ਉੱਤੇ ਫਿਰ ਉਹ ਟੋਟਾ ਲੱਗ ਜੂਗਾ, ਕਿਉਂਕਿ ਇਹਦੇ ਤੇ ਤਾਂ ਕਲੰਪ ਜਿਹੇ ਹੁੰਦੇ ਆ ਜਿਹਦੇ ਇਹਦੇ ਪਾਣੀ ਬਾਹਰ ਆਉਂਦਾ।
ਹਾਂਜੀ ਹਾਂ
ਤੇ ਵੇਖੋ ਚੀਜ਼ਾਂ, ਇਹ ਜ਼ਿਮੀਂਦਾਰਾਂ ਦੇ ਆਹ ਕੁਛ ਹੁੰਦਾ ਖੇਤਾਂ ਦੇ ਵਿੱਚ।
ਸਿੱਧਾ ਗੱਲ ਮਾਰਦਾ।
ਵੇਖੋ ਜ਼ਿਮੀਂਦਾਰ ਤਾਂ ਸਾਨੂੰ ਪਤਾ ਹੋਊਗਾ, ਪਰ ਜਿਹੜੇ ਸ਼ਹਿਰਾਂ ਵਾਲੇ ਉਹਨਾਂ ਨੂੰ ਨਹੀਂ ਪਤਾ ਵੀ ਇਹ ਕੀ ਸਿਸਟਮ ਹੋਈ ਜਾਂਦਾ। ਹੱਥਾਂ ਨਾਲ ਮੋਟਰ ਕੱਢਦੇ ਆ ਪਰ ਤੇ
ਘਰੋਂ ਇੱਥੋਂ ਬੁੱਕ ਮਾਰ ਲਾ ਕੇ ਘਰ ਜਾਏਗਾ ਤੂੰ। ਇੱਥੇ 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 ਸਿੱਧਾ ਹੈਗਾ।
ਉੱਥੇ ਹੀ
ਸਿੱਧਾ ਕਰਕੇ
ਟੋਟਾ ਜਿਹਾ ਪਾ ਦਿੰਦੇ। ਵੇਖੋ ਜ਼ਿਮੀਂਦਾਰ ਨੂੰ ਸਾਨੂੰ ਪਤਾ ਹੀ ਹੋਊ ਕਿਉਂਕਿ ਪਾਉਂਦੇ ਆ ਅੱਜ ਕੱਲ੍ਹ, ਹਰੇਕ ਹੀ ਜ਼ਿਮੀਂਦਾਰ ਪਾਉਂਦਾ ਮੋਸਟਲੀ ਟੋਟੇ ਇਸ ਵਾਲਾ। ਲੈ ਕੱਸਤਾ, ਹੁਣ ਜੇ ਥੱਲੇ, ਲਓ ਵੀ ਥੱਲੇ ਨੂੰ ਪ੍ਰੋਸੈਸ ਹੋਣ ਲੱਗ ਗਿਆ, ਥੱਲੇ ਨੂੰ ਜਾਂਦਾ ਟੋਟੇ ਦਾ ਮੋਟਰ, ਉਹ ਖੋਲਦਾ ਕਲੰਪ ਮਿੱਤਰੋ ਚੱਕ।
ਔਰ ਯਾਰ ਚੱਲ
ਵੇਖੀਏ ਕਿਹੜੇ ਹਿਸਾਬ ਤੇ
ਪਹਿਲਾਂ ਚੱਕ ਕੇ ਵੇਖ ਲੈਣਾ ਤਾਂ ਬਸ ਬਸ ਰੱਖ ਲਓ। ਇਹਨਾਂ ਨਵਾਂ ਟੋਟਾ ਰੱਖਾ ਕਰਕੇ ਚਲੇ ਛੱਡੋ। ਤੂੰ ਕਾਹਦਾ ਕੀ ਕਰੀ ਜਾਂਦਾ ਪਤੰਦਰਾ?
ਰੱਸਾ ਨਸ਼ਾ ਤੂੰ ਹੱਥ ਨਾਲ ਤੂੰ ਹੱਥ ਪਾਉਣਾ ਕਾਸ ਨੂੰ
ਚੱਕ ਮੜਾ ਤਾਂ
ਲੱਗ ਗਿਆ ਪ੍ਰੋਸੈਸ ਥੱਲੇ ਨੂੰ।
ਤੂੰ ਹੱਥ ਕਾਸ ਨੂੰ ਪਾਉਣਾ।
ਲੈ ਰੱਖ ਚੱਲ
ਲਓ ਵੀ ਵੇਖੋ ਕਿਹੜਾ ਕਿਹੜੇ ਹਿਸਾਬ ਤੇ ਜਾਂਦੀ ਥੱਲੇ ਨੂੰ ਨਾਲ ਤਾਰ। ਤੇ ਇਹ ਗਿਆ ਦਸ ਫੁੱਟ ਥੱਲੇ ਹੋਰ,
ਤੂੰ ਜੋ ਆਪ ਕਰੂੰ ਹੱਥ ਮਾਰ
ਦਸ ਫੁੱਟ ਹੋਰ ਗਿਆ ਚੱਕ ਵੇ, ਹੋਰ ਹੋ ਗਿਆ।
ਬਸ ਰੱਖ ਦੇ ਰੱਖ ਦੇ, ਟਾਈਟ ਨਹੀਂ ਕਰਨਾ।
ਹੁਣ ਉੱਤੇ ਅਗਲਾ ਕੱਸ ਦੇਣਗੇ ਤੇ ਤਾਰ ਜੋੜ ਦੇਣਗੇ, ਮੋਟਰ ਚੱਲਦੀ।
ਲਿਆ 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 ਪਤਲੀ ਨਾਲ
ਚੱਕੋ ਬਈ, ਉਹ ਲਿਆਂਦਾ ਜਿਹੜਾ ਪਹਿਲਾਂ ਖੋਲਿਆ ਸੀਗਾ ਉਹੀ ਕੱਸਤਾ, ਦਸ ਫੁੱਟ ਥੱਲੇ, ਜਾਣੀ ਕਿ ਮੋਟਰ ਹੋਰ ਹੋ ਗਈ ਬਈ।
ਥੱਲੇ ਰੱਖ।
ਪਾਣੀ ਨੀਵੇਂ ਤੋਂ ਨੀਵਾਂ ਜਾਈ ਜਾਂਦੇ ਸਾਲ ਦੀ ਸਾਲ ਟੋਟੇ ਜ਼ਿਮੀਂਦਾਰ ਪਾਈ ਜਾਂਦੇ। ਤੁਸੀਂ ਵੇਖੋ ਧਰਤੀ ਤੇ ਪਾਣੀ ਕਿੰਨਾ ਯਾਰ, ਕਿੰਨਾ ਪਾਣੀ ਨਿਕਲੀ ਜਾਂਦਾ ਯਾਰ। ਤੁਸੀਂ ਵੇਖੋ ਹਰੇਕ ਜ਼ਿਮੀਂਦਾਰ ਦੀ ਮੋਟਰ ਤੇ ਹਰੇਕ ਜ਼ਿਮੀਂਦਾਰੀ ਸਾਲ ਦੇ ਸਾਲ ਟੋਟੇ ਪਾਉਂਦਾ ਤੇ ਪਾਣੀ ਕਿੰਨਾ ਥੱਲੇ ਜਾਈ ਜਾਂਦਾ। ਤੁਸੀਂ ਇਸ ਹਿਸਾਬ ਨਾਲ ਯਾਰ, ਇਸ ਹਿਸਾਬ ਨਾਲ ਆਪਣੇ ਆਉਣ ਵਾਲਾ ਭਵਿੱਖ ਕੀ ਹੈ ਫਿਰ? ਸੋਚੋ ਥੋੜ੍ਹਾ ਜਿਹਾ ਯਾਰ, ਸਰਕਾਰਾਂ ਨੂੰ ਸੋਚਣਾ ਚਾਹੀਦਾ ਜ਼ਿਮੀਂਦਾਰ ਤਾਂ ਵਿਚਾਰਾ ਕੀ ਕਰੇ, ਪਾਣੀ ਨਹੀਂ ਬਚਣਾ ਇਸ ਹਿਸਾਬ ਨਾਲ, ਬਸ ਇੰਨਾ ਪਤਾ ਹੈ।
ਇਹ ਤਾਂ ਦਿਨ ਬਾਅਦ ਆਵਾਜ਼ ਪਾਈ ਕਰੀ ਜਾਂਦੀ।
ਲਓ, ਰਸਤਾ ਤਾਂ ਟੋਟਾ ਵੀ ਇਹ ਖੋਲ੍ਹਿਆ ਸੀ ਪਹਿਲਾਂ, ਜਦ ਥੱਲੇ ਨੂੰ ਕੰਮ ਤੇ ਪੰਜ ਛੇ ਜਣਿਆਂ ਦਾ ਕੰਮ ਹੁੰਦਾ। ਵੇਖੋ, ਚੱਕ ਉਹ ਪਤਾ ਰੱਸਾ ਕਰਤਾ ਤਾਂ ਇਹਦੇ ਵਿੱਚ ਟੱਪ ਜੂ ਵੰਗਾ, ਤੇ ਉਹ ਵੰਗੇ ਦੇ ਨਾਲ ਹੀ ਬਸ ਲਈ ਜਾਊਗਾ। ਵੇਖੀ ਚੱਲੋ ਕਰਾ ਜ਼ਿਮੀਂਦਾਰੋ, ਵੇਖੋ ਤੁਸੀਂ ਤਾਂ ਜ਼ਿਮੀਂਦਾਰ ਨੂੰ ਤਾਂ ਪਤਾ ਹੀ ਆਲਮੋਸਟ ਸਾਰੇ ਜ਼ਿਮੀਂਦਾਰ ਹੀ ਪਾਉਂਦੇ ਆ ਟੋਟੇ। ਤੇ ਦੱਸੋ ਕਮੈਂਟ ਕਰਕੇ ਕਿਹਨੇ ਪਹਿਲੀ ਵਾਰ ਜੁਗਾੜ ਦੇਖਿਆ ਹੈ। ਜ਼ਿਮੀਂਦਾਰਾਂ ਨੂੰ ਤਾਂ ਜ਼ਿਮੀਂਦਾਰ ਦੇ ਮੁੰਡਿਆਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਕਿਉਂਕਿ ਟੋਟੇ ਸਾਰੇ ਹੀ ਪਾਉਂਦੇ ਆ, ਪਰ ਕਈ ਕਈ ਵਿੱਚ ਹੋਣਗੇ ਜਿਨ੍ਹਾਂ ਨੇ ਪਹਿਲੀ ਵਾਰ ਸਿਸਟਮ ਇਹ ਦੇਖਿਆ ਹੋਊਗਾ ਕੀ ਹੋ ਰਿਹਾ। ਦੇਖੋ,
ਫਿਰ ਵੀ ਪੈਰ ਚੱਕ ਕੇ।
ਇਹ ਆ ਬਈ ਮੋਟਰ ਜਿਹੜੀ ਆਪਣੇ ਖੇਤਾਂ 'ਚ ਮੱਛੀ ਮੋਟਰ ਹੁੰਦੀ ਹੈ, ਪਾਣੀ ਘਟਾ ਜਾਂਦੀ ਹੈ ਜਦੋਂ ਉਹ, ਤੇ ਉਹਨੂੰ ਡੂੰਘੀ ਹੋਰ ਕਰ ਦਿੰਦੇ, ਦਸ ਫੁੱਟ ਦਾ ਟੋਟਾ ਪੈਪ ਦਾ ਹੋਰ ਲਾ ਦਿੰਦੇ ਆ ਤੇ ਮੋਟਰ ਦਸ ਫੁੱਟ ਥੱਲੇ ਜਾ ਵੜਦੀ ਹੈ ਬਈ। ਹੋਰ ਉਹ ਆ ਗਈ ਚੱਕ, ਮੋਟਰ ਦਸ ਫੁੱਟ ਥੱਲੇ ਹੋਰ ਗਈ, ਠੀਕ ਹੈ। ਤੇ ਹੁਣ ਪਾਣੀ ਵਧਾਊਗੀ, ਉਹ ਵੀ ਪਹਿਲਾਂ ਪਾਣੀ ਘਟਾ ਗਈ ਸੀ, ਤਾਂ ਕਰਕੇ ਟੋਟਾ ਪਾਇਆ। ਸਾਰੇ ਜ਼ਿਮੀਂਦਾਰ ਟੋਟੇ ਪਾਉਂਦੇ ਆ ਬਈ, ਪਾਣੀ ਇੰਨਾ ਡੂੰਘਾ ਜਾਈ ਜਾਂਦਾ, ਮਾੜਾ ਜਿਹਾ ਸੋਚ ਕੇ ਦੇਖੋ। ਵੇਖੋ, ਲਓ ਬਈ ਪੈ ਗਿਆ ਟੋਟਾ। ਤੇ ਆਹ ਜਿਵੇਂ ਤਾਹ ਵਾਲਾ ਜਿਹੜਾ ਸੀਗਾ ਹਿੱਸਾ ਪੈਪ ਜਿਹਦੇ ਵਿੱਚ ਪਾਣੀ ਦਾ ਹੁੰਦਾ, ਉਹ ਲੱਗ ਕੇ ਕਸਣ। ਤੁਸੀਂ ਦੇਖ ਲਓ ਬਈ ਦਸ ਫੁੱਟ ਥੱਲੇ ਪਾਣੀ ਹੋਰ ਹੋ ਗਿਆ। ਤੇ ਜੇ ਵੀਡੀਓ ਵਧੀਆ ਲੱਗੀ, ਜਾਣਕਾਰੀ, ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਕਿਹਨੇ ਕਿਹਨੇ ਸਿਸਟਮ ਦੇਖਿਆ ਸੀਗਾ ਤੇ ਕਿਹਨੇ ਨਹੀਂ, ਕਿਉਂਕਿ ਜ਼ਿਮੀਂਦਾਰਾਂ ਦੇ ਮੁੰਡਿਆਂ ਨੇ ਤਾਂ ਅਕਸਰ ਸਾਰਿਆਂ ਨੇ ਦੇਖਿਆ ਹੋਊ ਜਿਹੜੇ ਖੇਤੀ ਕਰਦੇ ਆ। ਜਿਹਨਾਂ ਨੇ ਨਹੀਂ ਦੇਖਿਆ ਸੀ ਉਹ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਕਿਉਂਕਿ ਪਾਣੀ ਡੂੰਘੇ ਹੋਈ ਜਾਂਦੇ ਆ, ਇਹਦਾ ਕੋਈ ਹੱਲ ਹੋ ਜੇ। ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।